ਕਿ ਤੇ ਤੁਹਾਡਾ ਬੇਟਾ ਇੱਥੇ ਸਾਡੇ ਕੋਲ ਆ ਗਿਆ ਵਾ ਇਹਦੇ ਹੱਥ ਵਿੱਚ ਹੱਥ ਘੜੀਆਂ ਪੈਰਾਂ ਵਿੱਚ ਬੀੜੀਆਂ ਪਾਈਆਂ ਹੋਈਆਂ ਜਿਵੇਂ ਇੱਕ ਬੜਾ ਵੱਡਾ ਮੁਲਜ਼ਮ ਘੇਰ ਕੇ ਲੈਂਦਾ ਹੁੰਦਾ ਤੇ ਏਜੰਟ ਜਿਹੜੇ ਫਰਜੀ ਏਜੰਟ ਆ ਇਹਨਾਂ ਕੋਲ ਲੈ ਕੇ ਭੋਲੇ ਪਾਲੇ ਲੋਕਾਂ ਤੋਂ ਪੈਸਾ ਲੈ ਕੇ ਬਾਹਰ ਭੇਜਦੇ ਨੇ ਤੇ ਇਹਨਾਂ ਨੂੰ ਚਾਹੀਦਾ ਵੀ ਇਹੋ ਜੀ ਠੱਗੀ ਦਾ ਨਾਂ ਸ਼ਿਕਾਰ ਬਣਾਇਆ ਕਰਨ ਦੂਜੀ ਗੱਲ ਮੈਂ ਕਰਦਾ ਭਾਰਤ ਸਰਕਾਰ ਤੋਂ ਔਰ ਸੂਬੇ ਦੀ ਸਰਕਾਰਾਂ ਜਿਵੇਂ ਪੰਜਾਬ ਸਰਕਾਰ ਹੀ ਆ ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਨੇ ਬੜੇ-ਬੜੇ ਵਾਅਦੇ ਕਰਦੇ ਵੀ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ ਤੁਹਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇਗਾ ਕਿ ਉਹ ਜਦੋਂ ਇਹ ਹਾਸਲ ਕਰਨੀ ਦੇ ਵੋਟਾਂ ਸਤਾ ਵਿੱਚ ਜਾਂਦੇ ਨੇ ਤੇ ਬਿਲਕੁਲ ਜਿਹੜੇ ਵਾਦੇ ਸਾਰੇ ਖੋਖਲੇ ਨਿਕਲਦੇ ਨੇ ਇਸ ਕਰਕੇ ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਮਾਧਿਅਮੇ ਜਿਹੜੇ ਬੱਚੇ ਹੁਣ ਉੱਥੋਂ ਰਿਪੋਰਟ ਆਇਆ ਹੈ ਅਮਰੀਕਾ ਤੋਂ ਭਾਰਤ ਸਾਰੇ ਪਹੁੰਚੇ ਆ ਉਹਨੂੰ ਲੈ ਕੇ ਕੀ ਕਹਿਣਾ ਹੈ ਮੈਂ ਜੀ ਕਾਬਲ ਸੀਗਾ ਮਹਾਵਾ ਕਸਾਂ ਦਾ ਗੁਜਨ ਜਦੀਕ ਟਾਰੀ ਬਾਰਡਰ ਅਸੀਂ ਜਦੋਂ ਕੱਲ ਟੀਵੀ ਦੀ ਸਕਰੀਨ ਤੇ ਦੇਖਿਆ ਵੀ ਭਾਰਤ ਵਿੱਚ ਜਿਹੜਾ ਮਾਨ ਇੱਕ ਜਹਾਜ਼ ਆਇਆ ਤੇ ਉਹਦੇ ਵਿੱਚ 108 ਬੱਚਿਆਂ ਨੂੰ ਲੈ ਕੇ ਆਏ ਨੇ ਜੇ ਜਦੋਂ ਅਸੀਂ ਉਹ ਵੇਖਿਆ ਤੇ ਸਾਡਾ ਹੀ ਮਨ ਬੈਠੇ ਬੈਠਿਆਂ ਦੇ ਵੇਖ ਕੇ ਭਾਬਕ ਹੋ ਗਿਆ ਜਿਹੜੇ ਬੱਚਿਆਂ ਦੇ ਮਾਤਾ ਪਿਤਾ ਉੱਥੇ ਗਏ ਹੋਣਗੇ ਜਿਨ੍ਹਾਂ ਦੇ ਬੱਚੇ ਆਏ ਹੋਣਗੇ ਉਹਨਾਂ ਦੇ ਦਿਲ ਤੇ ਕੀ ਗੱਲ ਬੀਤਦੀ ਹੋਗੀ ਜਿਹੜੇ ਇੱਕ ਬੱਚੇ ਆਪਣੇ ਪਿਘ ਬਣਾਉਣ ਵਾਸਤੇ ਬਾਹਰ ਗਏ ਸੀ ਤੇ ਬਾਹਰ ਜਾ ਕੇ ਰੋਜੀ ਰੋਟੀ ਕਮਾਉਣ ਵਾਸਤੇ ਗਏ ਰ ਆਪਣੇ ਜਿੰਨੀ ਪੂੰਜੀ ਪਤੀ ਆ ਤੇ ਸਾਰੀ ਹੀ ਬਰਬਾਦ ਕਰ ਲਈ ਉਹਨਾਂ ਨੇ ਹੁਣ ਇਸ ਘਰ ਵਿੱਚ ਹੀ ਰਾਇਤਾਲ ਹੀ ਆਏ ਆ ਤੇ ਇਹਦੇ ਵਿੱਚ ਕਾਸ਼ ਦੇ ਘਰ ਆਣ ਕੇ ਦੇਖਿਆ ਦੇ ਘਰ ਵਿੱਚ ਕੋਈ ਮੱਝ ਨਹੀਂ ਹੈਗੀ ਟਰਾਲੀ ਟਰੈਕਟਰ ਰੀਪਰ ਛੇਕ ਨਾਲਾਂ ਪਹਿਲੀ ਬੈਹ ਗਈ ਸਾਢੇ 17 ਲੱਖ ਦੀ ਬੈਂਕ ਤੋਂ ਲਿਮਿਟ ਬਣਾਈ ਤੇ ਰਾਤੀ ਰੋ ਰਿਆ ਸੀ ਤੇਰੇ ਦੇ ਪਰਿਵਾਰ ਨੇ ਗੁਰੂ ਦੇ ਘਰ ਸ੍ਰੀ ਗੁਰੂ ਰਾਮਦਾਸ ਦੇ ਘਰ ਨਤਮਸਕ ਹੋਣ ਵਾਸਤੇ ਭੇਜਿਆ ਜੇ ਕੋਈ ਅਰਦਾਸ ਬੇਂਦੀ ਕਰਕੇ ਆ ਸਾਡੇ ਤੋਂ ਹੋਰ ਹੈ ਕੁਛ ਨਹੀਂ ਜਦੋਂ ਸਾਡਾ ਕੋਈ ਨੁਕਸਾਨ ਹੋਈਂਦਾ ਫਿਰ ਅਸੀਂ ਗੁਰੂ ਜੀ ਗਾੜੀ ਅਰਦਾਸ ਕਰਦੇ ਨਤਮਸਕ ਹੁੰਨੇ ਆ ਵੀ ਗੁਰੂ ਮਾਰੇ ਸਾਡੇ ਤੇ ਕਿਰਪਾ ਕਰੀ ਸਾਡੇ ਪਰਿਵਾਰ ਦੀ ਰਾਖੀ ਤੂੰ ਹੀ ਕਰਨੀ ਆ ਉਸ ਕਰਕੇ ਦਰਬਾਰ ਸਾਹਿਬ ਨਤਮਸਕਾਂ ਨੇ ਆਪਣੀ ਮਦਰ ਨੂੰ ਲੈ ਕੇ ਪੁੱਛਿਆ ਆ ਤੇ ਹਾਂ ਤੇ ਕੀ ਮਤਲਬ ਜ਼ਮੀਨ ਗਾਣੇ ਪਾਈ ਕੀ ਕੀਤਾ ਕਹਿੰਦੇ ਲਈਏ ਬੈਹ ਕੀਤੇ ਆ ਗਾਣੇ ਦਿੱਤੇ ਆ ਹਾਂ ਤੇ ਕੀ ਗੱਲ ਕਰਦੇ ਆ ਤੇ ਦੇ ਨਾਮ ਤੇ ਜ਼ਮੀਨ ਇਹਦੇ ਨਾਮ ਤੇ ਕਦੋਂ ਬਿਜਾ ਦਿੱਤਾ ਹਾਂ ਹਾਂ ਮਰ ਜਾਵੋ ਤੇ ਹਾਂ ਟਰੈਕਟਰ ਟਰਾਲੀ ਆ ਰਹੀ ਪਰ ਸਾਡੀ ਦੇਖ ਕੇ ਸਾਰੇ ਹਾਂ ਤੇ ਹੁਣ ਤੁਸੀਂ ਕੀ ਡਿਮਾਂਡ ਕਰਦੇ ਹੋ ਇੱਕ ਮਿੰਟੋ ਡਿਮਾਂਡ ਇੱਥੇ ਕੀ ਕਰਨਾ ਚਾਹੁੰਦੇ ਆ ਸਰਕਾਰ ਨੂੰ ਸੁਣਾਉਣਾ ਚਾਹੁੰਦੇ ਆ ਜਿਹੜੇ ਬੱਚੇ ਇਹਨਾਂ ਨਾਲ ਇਸ ਤਰ੍ਹਾਂ ਨਾ ਹੋਵੇ ਹਾਂ ਚਲੋ ਫਾਦਾ ਚਲਵਾ ਆ ਗਿਆ ਵਾਪਸ ਚਲੋ ਸਹੀ ਸਲਾਮਤ ਹੈ ਸਹੀ ਹਨ ਖੁਸ਼ੀ ਹੈ ਹਮਮ ਤੁਹਾਨੂੰ ਵਰਨ ਨਾ ਕਿਤੇ ਸਰਕਾਰ ਜਿਹਨਾਂ ਸੋਟ ਛੱਡਦੀ ਕੀ ਕਰਦੇ ਫਿਰ ਕੱਲਾ ਕੱਲਾ ਹੈਗਾ ਹਮਮ ਤੋ ਇਹ ਵੀ ਕਿਹਾ ਜਾ ਰਿਹਾ ਵੀ ਕਈ ਕੋਈ ਬੱਚੇ ਦੱਸ ਰਹੇ ਆ ਵੀ ਉਹਨਾਂ ਨੂੰ ਹੱਥ ਗੜੀ ਲਾਈ ਗਈ ਹੈ ਕਿਤਾ ਤੇ ਇਹਨੂੰ ਕਿਦਾ ਪਰ ਇਹਨੂੰ ਕਿਦਾਂ ਦੇਖਦੇ ਹੋ ਜਿਹੜੇ ਬੱਚਿਆਂ ਨੂੰ ਲਾਈ ਗਈ ਹੈ ਇਹ ਬਿਲਕੁਲ ਠੀਕ ਹੈ ਕੋਈ ਗਾਇ ਨਹੀਂ ਹੱਥ ਗੜੀ ਵਾਲੀ ਗੱਲ ਤੇ ਕੋਈ ਨਹੀਂ ਪਰ ਕੋਈ ਦੱਸਿਆ ਨਹੀਂ ਬੇਟੇ ਨੇ ਦੱਸਿਆ ਨਹੀਂ ਜਿੱਦਾਂ ਮਾਂ ਪਿਓ ਤੋਂ ਪਰਦਾ ਰੱਖਦਾ ਹੂੰ ਗੱਲ ਨਹੀਂ ਕੀਤੀ ਹੂੰ ਆਪਾਂ ਟੈਨਸ਼ਨ ਨਹੀਂ ਲੈਣੀ ਕੋਈ ਗੱਲ ਦੀ ਚਲੋ ਸ਼ਾਂਤ ਰਹਿਣਾ ਪੈਂਦਾ ਤੇ ਹੁਣ ਦੁਬਾਰਾ ਕੀ ਹੈ ਵੀ ਇਹ ਫੇਰ ਦੁਬਾਰਾ ਕਿ ਬਾਹਰ ਭੇਜਣਾ ਹੈ ਨਹੀਂ ਨਹੀਂ ਹੁਣ ਬਾਹਰ ਕੱਢਣਾ ਭੇਜਣਾ